ਪਿੰਡ ਜਮਰਾਈ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ ਦੋ ਭਰਾਵਾਂ ਕੋਨੀ ਅਤੇ ਗੋਪੀ ਦੀ ਮੌਤ, ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ। ਪਰਿਵਾਰ ਨੇ ਦੋਸ਼ ਲਗਾਇਆ, ਨੇੜਲੇ ਪਿੰਡ ਦੇ ਵਿਅਕਤੀ ਵੱਲੋਂ ਨਸ਼ਾ ਦਿੱਤਾ ਗਿਆ ਸੀ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦਾਅਵਾ ਕਰਦੀ ਹੈ ਕਿ ਪੰਜਾਬ ਨਸ਼ਾ ਮੁਕਤ ਹੈ, ਪਰ ਜ਼ਮੀਨੀ ਪੱਧਰ ਤੇ ਹਜੇ ਵੀ ਘਰ ਘਰ ਨਸ਼ਾ ਪਹੁੰਚਾਇਆ ਜਾ ਰਿਹਾ ਹੈ। ਪਰਿਵਾਰ ਮੈਂਬਰਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਨਸ਼ਾ ਵੇਚਣ ਵਾਲਿਆਂ ਨੂੰ ਫੜਦੀ ਹੈ, ਪਰ ਪੈਸੇ ਲੈ ਕੇ ਛੱਡ ਦਿੰਦੀ ਹੈ। ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਨਸ਼ਾ ਖਤਮ ਕਰਨ ਲਈ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੈਂ ਤੁੜਾ ਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾ, ਤੁਹਾਡੇ ਵੀ ਏਦਾਂ ਹੀ ਮਰ ਜਾਣ। ਮੈਂ ਤੁਹਾਡੇ ਮਰ ਗਏ, ਤੁਹਾਡੇ ਵੀ ਏਦਾਂ ਹੀ ਮਰ ਜਾਣ।
ਵੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ ਹਾਏ ਹਾਏ, ਤੁੜਾਂ ਦਿਆਂ ਨੇ ਮਾਰਤੇ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ। ਇੱਕ ਦੋ ਪਿੰਡ ਹੋਰ ਆ ਇੱਧਰ ਆ ਫੇਲੋਕੀ, ਫੇਲੋਕਿਆਂ ਤੋਂ ਵੀ ਵੀਰ ਮਿਲਦਾ ਜੇ।
ਹਾਏ ਹਾਏ ਹਾਏ, ਫੇਰ ਲੋਕੀ ਤੁੜਾਂ ਦਾ ਕੱਖ ਹੀ ਨਾ ਰਵੇ।
ਇਹ ਕੰਮ ਨਾ ਕਰੋ ਵੀਰ ਕੋਈ ਵੀ।
ਉਹਦੇ ਦੇ ਵਿੱਚ ਸੀਗਾ ਵੀ ਉਹਨੇ ਇੱਕ ਵੀਡੀਓ ਚੱਲ ਚੱਲ ਰਹੀ ਸੀ, ਉਸ 'ਚ ਮੈਂ ਦੇਖਿਆ ਸੀਗਾ ਵੀ ਦੋ ਭਰਾ ਸੀਗੇ, ਵੀ ਇੱਕ ਤਾਂ ਮਲਕੀਤ ਹੈ ਅਤੇ ਇੱਕ ਗੁਰਪ੍ਰੀਤ ਹੈਗੇ, ਵੀ ਇਹ ਨਸ਼ੇ ਦਾ ਕੰਮ ਕਰਦੇ ਸੀਗੇ ਅਤੇ ਨਾਲੇ ਨਸ਼ਾ ਆਪ ਵੀ ਲਗਾਉਂਦੇ ਸੀਗੇ। ਤੇ ਇੱਕ ਡੇਢ ਸਾਲ ਤੋਂ ਕਹਿੰਦੇ ਇਹਨਾਂ ਦੇ ਘਰ ਦੇ ਕਹਿੰਦੇ ਇਹਨਾਂ ਨੇ ਛੱਡਿਆ ਹੋਇਆ ਸੀਗਾ ਅਤੇ ਇਹ ਗੋਲੀ ਦੇ ਉੱਪਰ ਸੀਗੇ, ਅਤੇ ਜਿਹੜੀ ਗੋਲੀ ਦੇ ਨਾਲ ਜਿਹੜਾ ਸੀਗਾ ਵੀ ਇਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਪਾਏ ਵੀ ਅਸੀਂ ਇਹਨੂੰ ਨਸ਼ਾ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ, ਅਤੇ ਗੋਲੀ ਨੂੰ ਇਹ ਜਿਹੜਾ ਸੀਗਾ ਡਬਲ ਕਰਕੇ ਇਹਨਾਂ ਨੇ ਯੂਜ਼ ਕੀਤੀ ਹੈਗੀ ਹੈ ਅਤੇ ਉਹਦੇ ਕਰਕੇ ਇਹਦੀ ਡੈਥ ਹੋਈ ਹੈਗੀ ਹੈ।
ਸਰ, ਉਹਨਾਂ ਦੀ ਚਾਚੀ ਆ, ਕੋਈ ਰਿਸ਼ਤੇਦਾਰ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ ਕਿ ਲਾਗੇ ਪਿੰਡ ਤੋੜ ਹੈ ਤੇ ਉਹਦੇ ਉੱਤੋਂ ਇੱਕ ਨੌਜਵਾਨ ਤੇ ਇੱਕ ਆਂਟੀ ਸਕੂਟਰੀ ਦੇ ਉੱਪਰ ਜਿਹੜਾ ਨਸ਼ਾ ਲੈ ਕੇ ਆਉਂਦੇ ਤੇ ਇਹਨਾਂ ਦੇ ਘਰ ਜਿਹੜਾ ਦੇ ਕੇ ਜਾਂਦੇ ਆ।
ਪਿੱਛੇ ਕੰਟੀਨਿਊ ਸਾਡੀ ਜਿਹੜੀ ਰੇਡਾਂ ਸੀਗੀਆਂ ਉਹ ਤੁੜਪੇੜ ਦੇ ਵਿੱਚ ਵੀ ਹੋਈਆਂ, ਅਸੀਂ ਪਰਚੇ ਵੀ ਦਿੱਤੇ ਹੈਗੇ ਉਹਨਾਂ ਦੇ ਉੱਪਰ। ਤਾਂ ਇਹ ਜਿਹੜਾ ਨਵਾਂ ਕੋਈ ਕਹਿ ਰਿਹਾ ਕਿ ਵੀ ਉਹ ਉਹਨਾਂ ਤੇ ਆਂਟੀ ਤੋਂ ਅਸੀਂ ਕਲੀਅਰ ਕਰ ਲੈਂਦੇ ਵੀ ਕਿਹੜੇ ਬੰਦੇ ਹੈਗੇ ਆ, ਕੋਈ ਮੋਬਾਈਲ ਨੰਬਰ ਹੈਗਾ, ਕੋਈ ਇਹੋ ਜਿਹੀ ਚੀਜ਼ ਹੋਏਗੀ ਤੇ ਅੱਜ ਹੀ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
ਕੀ ਲੱਗਦੀ ਹੈ ਜੀ?
ਇਹ ਮੇਰੇ ਪੁੱਤ ਆ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹਨਾਂ ਨੂੰ ਚਿੱਟਾ ਦੇ ਕੇ ਗਿਆ ਘਰੇ ਦਸ ਹਜ਼ਾਰ ਦਾ, ਤੁੜਾਂ ਤੋਂ ਮੁੰਡੇ ਆ, ਉਹ ਦੇ ਕੇ ਗਏ ਆ ਤੇ ਇਹਨਾਂ ਨੇ ਪਤਾ ਨਹੀਂ ਰਾਤ ਬਾਰਾਂ ਵਜੇ ਲਾਇਆ ਕਿ ਦੋ ਵਜੇ, ਦਸ ਹਜ਼ਾਰ ਦਾ ਦਸ ਹੀ ਲਾ ਲਿਆ, ਘਰੇ ਲਾ ਲਿਆ।
ਹੂੰ ਘਰੇ ਲਾਇਆ ਸੀ?
ਉਹ ਘਰੇ ਦੇ ਕੇ ਜਾਂਦੀ ਸੀ ਇਹਨਾਂ ਨੂੰ।
ਸਰਕਾਰ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਹੋ ਗਿਆ।
ਨਹੀਂ ਜੀ, ਸਰਕਾਰਾਂ ਦੀਆਂ ਅੱਖਾਂ ਮੀਟੀਆਂ, ਖੁੱਲੀਆਂ ਨਹੀਂ ਜੀ।
ਹੂੰ
ਨਸ਼ਾ ਵਿਕਣ ਡਿਆ ਸਾਡੇ ਪਿੰਡ, ਚਿੱਟਾ ਇੰਨਾ ਵਿਕਦਾ, ਬੁੱਢੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ। ਸ਼ਰੇਆਮ ਅੰਬਰ ਚੱਗਿਆਂ ਵਾਲੇ ਗਾਤਰੇ ਪਾ ਕੇ ਨਸ਼ਾ ਅੱਡਿਆਂ ਤੇ ਪੁਲਾਂ ਤੇ ਵੇਚਦੇ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਨਾਂ ਦਾ ਗੁਰਪ੍ਰੀਤ, ਉਹਦਾ ਨਾਮ ਮਲਕੀਤ ਸਿੰਘ। ਹਾਂ, ਉਹ ਵਿਆਹਿਆ ਵਾ ਵੱਡਾ, ਉਹਦੇ ਦੋ ਗੁੱਡੀਆਂ ਬੇਟੀਆਂ।
ਵਿਆਹੇ ਸੀ ਦੋਨੇ? ਇੱਕ ਵਿਆਹ। ਕਿੰਨੇ ਬੱਚੇ ਦੇ?
ਮਾਵਾਂ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ, ਕੋਈ ਗੁੰਡਾਗਰਦੀ, ਬੁੜੀਆਂ ਕੋ ਪਰਸ ਖੋਲੇ, ਚੋਰੀਆਂ ਹੋਣ ਡਈਆਂ, ਪੁੱਤ ਮਰਦੇ ਜਾਂਦੇ। ਸਰਕਾਰਾਂ ਤੇ ਕੁਸਕਦੀਆਂ ਹੀ ਨਹੀਂ।
ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚਦੇ?
ਕਿੱਥੇ ਫੜਦੇ? ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ, ਛੁਡਾ ਲਿਆਉਂਦੇ।
ਸਰਕਾਰ ਤੇ ਕਹਿੰਦੀ ਵੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਣ ਜਾਊ ਉੱਤੇ ਵੀ ਕਾਰਵਾਈ ਹੋਊਗੀ।
ਕੀਤਾ ਜੇ ਤੇ ਕੋਈ ਨੀ, ਸਾਡੇ ਪਿੰਡ 'ਚ ਤੇ ਭੱਠੀਆਂ ਵੀ ਲੱਗਦੀਆਂ, ਸਾਰੇ ਕੰਮ ਹੁੰਦੇ, ਕੁਛ ਨਹੀਂ ਕਾਰਵਾਈ। ਆਹ ਮੁੰਡੇ ਮਰ ਗਏ ਕੱਲ੍ਹ, ਕੁਛ ਖਾਧਾ ਤੇ ਮਰੇ ਆ। ਨਸ਼ਾ ਬੁੱਢੀ ਨੇ ਥੋੜ੍ਹਾ ਦੇ ਦਿੱਤਾ, ਘਰੋਂ ਕੱਢ ਕੇ ਦੇ ਕੇ ਗਏ ਆ ਤੇ ਅਸੀਂ ਤੇ ਤੁੜਾਂ ਨੂੰ ਰੋਨੇ ਵੀ ਤੁੜਾਂ ਚੋਂ ਆਇਆ ਨਸ਼ਾ।
ਮੇਰਾ ਨਾਂ ਜੀ ਪਰਮਜੀਤ ਸਿੰਘ ਆ, ਵਾਸੀ ਪਿੰਡ ਜਾਮਾ ਰਾਏ ਦਾ ਮੈਂ।
ਸਾਬਕਾ ਸਰਪੰਚ ਹੋ?
ਨਹੀਂ ਜੀ, ਮ- ਮੇਰੇ ਮਿਸਿਜ਼ ਮੌਜੂਦਾ ਸਰਪੰਚ ਆ ਜੀ।
ਅਹ ਅੱਜ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਇਹ ਜੀ ਨਸ਼ੇ ਕਾਰਨ ਹੀ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ।
ਹੂੰ
ਤੇ ਤਿੰਨ ਭਰਾ ਸੀ ਜੀ, ਲਖਬੀਰ ਸਿੰਘ ਫੌਜੀ ਸੀ, ਰ- ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ, ਤੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ।
ਹੂੰ
ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ, ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਣ, ਇਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅੱਜ ਕੱਲ੍ਹ ਇਹ ਆ ਕਿ ਜੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ, ਪਰ ਅਸੀਂ ਸਮਾਜ ਦੀ ਗੱਲ ਕਰਦੇ ਆ ਕਿ ਜੇ ਚੰਗੇ ਇਨਸਾਨ ਆ ਸਾਡੇ ਗੋਲੀਆਂ ਨਾਲ ਮਾਰੇ ਜਾਣ ਡਏ ਆ, ਜਿਹੜੇ ਕੁਝ ਸਾਡੇ ਨਸ਼ੇ ਰਾਹੀਂ ਤੁਰੇ ਜਾਣ ਡਏ ਆ, ਕੁਝ ਸਾਡੇ ਬੱਚੇ ਉਹਨਾਂ ਨੂੰ ਗੁੰਮਰਾਹ ਹੋ ਕੇ ਤੇ ਉਹ ਕਾਤਲ ਬਣਦੇ ਜਾਣ ਡਏ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣੂਗਾ ਕੀ।
ਕੀ ਲੱਗਦਾ ਸਰਕਾਰ ਝੂਠੇ ਦਾਅਵੇ ਕਰ ਰਹੀ, ਨਸ਼ਾ ਸ਼ਰੇਆਮ ਵੇਚ ਰਹੀ?
ਬਿਲਕੁਲ ਜੀ ਝੂਠੇ ਦਾਅਵੇ ਆ, ਬਿਲਕੁਲ ਝੂਠੇ ਦਾਅਵੇ ਆ। ਸ਼ਰੇਆਮ ਸਪਲਾਈ ਹੋਣ ਡਈ ਆ, ਘਰ ਘਰ ਸਪਲਾਈ ਹੋਣ ਡਈ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਦਾ ਨਾਂ, ਇੱਕ ਦਾ ਨਾਂ ਕੋਨੀ ਛੋਟਾ ਨਾਂ ਤੇ ਇੱਕ ਦਾ ਨਾਂ ਗੋਪੀ ਸੀ।
ਹੂੰ, ਵਿਆਹੇ ਸੀ ਦੋਨੇ?
ਹਾਂਜੀ, ਇੱਕ ਵਿਆਹਿਆ ਸੀ, ਇੱਕ ਦੀਆਂ ਦੋ ਗੁੱਡੀਆਂ ਛੋਟੀਆਂ ਛੋਟੀਆਂ, ਸੱਤ ਕੁ ਸਾਲ ਦੀ, ਇੱਕ ਪੰਜ ਕੁ ਸਾਲ ਦੀ ਆ। ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰਨ ਲਈ ਕੁਛ ਨਹੀਂ ਘਰ ਬਚਿਆ।
ਕੀ ਮੰਗ ਕੀ ਕਰਦੇ ਨੇ?
ਮੰਗ ਤਾਂ ਸਰਕਾਰ ਕੋਈ ਆ ਜੀ, ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ, ਸਾਡੇ ਪੰਜਾਬ ਨੂੰ ਬਚਾ ਸਕਦੀ ਆ, ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤੇ ਸਾਡਾ ਜਿਹੜਾ ਪੰਜਾਬ ਆ, ਸ਼ਾਇਦ ਸਾਡਾ ਪੰਜਾਬ ਬਚ ਜਾਏ ਤੇ ਸਾਡੀ ਜਵਾਨੀ ਬਚ ਜਾਏ।